ਸਸ਼ਕਾਲ ਮੈਂ ਹਾਰਤੇ ਅਸਮਰ ਨਿਊਜ਼ ਦੇ ਇੱਕ ਦਰਸ਼ਕਾਂ ਦਾ ਸਵਾਗਤ ਹੈ ਸਿਆਸੀ ਮંચ ਦੇ ਉੱਪਰ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ ਜਿਹਾਂ ਘਟਨਾਵਾਂ ਜਿਸ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਤਤੱਲੀ ਮਚਾਈ ਹੋਈ ਹੈ ਗੱਲ ਕਰੀਏ ਵਿਕਰਮਜੀਤ ਸਿੰਘ ਮਜੀਠੀਆ ਦੀ ਤਾਂ ਲਗਾਤਾਰ ਉਹਨਾਂ ਦੀਆਂ ਮੁਸ਼ਕਲਾਂ ਆਪਦਿਆਚਾਰਿਆ ਨੇ ਇੱਕ ਪਾਸੇ ਜਿੱਥੇ ਤਫਤੀਸ਼ ਚੱਲ ਰਹੀ ਹੈ ਉੱਥੇ ਹੀ ਦੂਜੇ ਪਾਸੇ ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਹਨ ਉਹਨਾਂ ਦੇ ਵਿਚਾਰ ਹੜਵੰਗ ਖਲਲ ਪੈ ਰਹੀ ਹੈ ਤੇ ਵਿਕਰਮ ਜੇਸੇ ਮਜੀਠਿਆ ਦੀ ਕਾਲ ਕਰ ਰਹੇ ਆ ਲਗਾਤਾਰ ਉਹਨਾਂ ਦੀ ਜਾਂਚ ਚੱਲ ਰਹੀ ਹੈ ਤੇ ਹੁਣ ਜਿਹੜੀ ਵੱਡੀ ਅਪਡੇਟ ਆਈ ਹੈ ਕਿ ਉਹਨਾਂ ਨੂੰ ਹਿਮਾਚਲ ਦੇ ਵਿੱਚ Shimla ਦੇ ਵਿੱਚ ਲਿਜਾਇਆ ਗਿਆ Shimla ਦੇ ਮਸ਼ੋਬਰਾ ਇਲਾਕੇ ਦੇ ਵਿੱਚ ਜਾਂਚ ਪੜਤਾਲ ਕਰਨ ਨੂੰ ਪਹੁੰਚੀ ਹੋਈ ਹੈ ਪੰਜਾਬ ਵਿਜੀਲੈਂਸ ਨਾਲ ਉੱਥੇ ਹੀ Shimla ਪੁਲਿਸ ਵੀ ਜਿਹੜੀ ਹੈ ਸਹਿਯੋਗ ਦੇ ਰਹੀ ਹੈ ਤੇ ਜੋ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਜਿਸ ਦੇ ਮੁਤਾਬਿਕ ਪਤਾ ਚੱਲਿਆ ਹੈ ਕਿ ਕੀ Shimla ਤੋਂ ਵੀ ਵਿਕਰਮ ਮਜੀਠਿਆ ਦੇ ਧਾੜ ਜੁੜੇ ਨੇ ਕਿਉਂਕਿ ਉਹਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਹੋਇਆ ਉਹ ਨਸ਼ੇ ਦੇ ਖਲਾਫ ਨਹੀਂ ਬਲਕਿ ਆਇ ਤੋਂ ਵੱਧ ਆਮ ਤਨ ਤੋਂ ਜਿਹੜੀ ਜਾਇਦਾਦ ਬਣਾਈ ਹੋਈ ਉਸ ਨੂੰ ਲੈ ਕੇ ਤਾਰ ਜੁੜੇ ਨੇ ਉਸ ਨੂੰ ਲੈ ਕੇ ਪਰਚਾ ਦਰਜ ਹੋਇਆ ਜਿਸ ਦੀ ਜਾਂਚ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਤੇ ਹੁਣ ਸ਼ਿਮਲੇ ਦੇ ਵਿੱਚਕਾਰ ਵੀ ਦੇਖਣਾ ਹੋਵੇਗਾ ਜੋ ਵਿਜੀਲੈਂਸ ਜਾਂਚ ਕਰ ਰਹੀ ਹੈ ਕਿ ਕਿਥੇ ਰਿਸੋਰਟਸ ਬਣਾਏ ਗਏ ਨੇ ਉਹਨਾਂ ਦੇ ਵੱਲੋਂ ਹੋਟਲਸ ਬਣਾਏ ਗਏ ਨੇ ਕਿ ਵੀ ਕਿਹੜੀ ਕਿਹੜੀ ਪ੍ਰਾਪਰਟੀ ਜਿਹੜੀ ਹੈ ਉਹ ਬਣਾਈ ਗਈ ਹੈ ਹਾਲਾਂਕਿ ਮਰਜੀਠਿਆ ਦੇ ਖਿਲਾਫ ਖਾਸ ਕਰਕੇ ਸਿਆਸਤ ਹੋਰ ਵੀ ਇਸ ਕਰਕੇ ਗਰਮ ਹੋ ਗਈ ਹੈ ਕਿਉਂਕਿ ਜਲੰਧਰ ਤੋਂ ਸੰਸਦ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਜਿਹੜਾ ਬਿਆਨ ਦਿੱਤਾ ਗਿਆ ਜਿਸ ਤੋਂ ਬਾਅਦ ਸਿਆਸਤ ਹੋਰ ਵੀ ਜ਼ਿਆਦਾ ਪੜਕ ਗਈ ਹੈ ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਉਹ ਆਪ ਮੁੱਖ ਮੰਤਰੀ ਕਾਰਜਕਾਲ ਦੇ ਵਿੱਚ ਸੀਗੇ ਤਾਂ ਉਹਨਾਂ ਨੇ ਨਸ਼ੇ ਦਾ ਪਰਚਾ ਦਰਜ ਕੀਤਾ ਸੀਗਾ ਪਰ ਉਸ ਪਰਚੇ ਨੂੰ ਸੱਤਾ ਸਰਕਾਰ ਨੇ 3 ਸਾਲਾਂ ਤੱਕ ਰੱਦਿਆਂ ਹੇਠ ਦਬ ਕੇ ਰੱਖ ਦਿੱਤਾ ਹੈ ਸੱਤਾ ਸਰਕਾਰ ਕੀ ਕੰਮ ਕੀ ਹੈ ਕਿ ਸੱਤਾ ਸਰਕਾਰ ਆਪਣੇ ਵਿਧਾਇਕ ਦੇ ਉੱਪਰ ਇੱਕ ਮੁਕਦਮਾ ਦਰਜ ਕਰਦੀ ਹੈ ਤੇ ਬਾਕੀਆਂ ਦੇ ਉੱਪਰ ਟੁੱਠੇ ਕੇਸ ਪਾਉਂਦੀ ਹੈ ਤਾਂ ਜੋ ਉਹਨਾਂ ਦੀ ਛਵੀ ਜਿਹੜੀ ਉਹ ਸਾਫ਼ ਸੁੱਧਰੀ ਬਣੀ ਰਹੇ ਨਾਲ ਹੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਉਹ ਤੁਸੀਂ ਸੁਣ ਲਵੋ ਇਸ ਨਾਲ ਹੀ ਚਰਨਜੀਤ ਚੰਨੀ ਨੇ ਇਹ ਵੀ ਕਿਹਾ ਹੈ ਕਿ ਮੈਂ ਤਾਂ ਮਜੀਠੀਆ ਦੇ ਹੱਕ ਵਿੱਚ ਬਿਲਕੁਲ ਨਹੀਂ ਆ ਨਾ ਹੀ ਕਦੀ ਸਾਂਝ ਪਾ ਕੇ ਰਾਜਿਆ ਨਾ ਹੀ ਮੈਂ ਕਦੇ ਹੱਥ ਮਿਲਾਉਂਦਾ ਹਾਂ ਮੈਂ ਉਹਨਾਂ ਦੇ ਖਿਲਾਫ ਗਵਾਹੀ ਜ਼ਰੂਰ ਦੇਵਾਂਗਾ ਤੇ ਨਾਲ ਹੀ ਬਹੁਤ ਕੁਝ ਕਈ ਖੁਲਾਸੇ ਕਰ ਦਿੱਤੇ ਨੇ ਚਰਨਜੀਤ ਚੰਨੀ ਨੇ ਕਿਹੜੇ ਗੱਲਾਂ ਦਾ ਖੁਲਾਸਾ ਕੀਤਾ ਆ ਉਹ ਤੁਸੀਂ ਆਪੇ ਸੁਣ ਲਓ ਮੈਂ ਨਾ ਕਦੇ ਮਜੀਠੇ ਦੇ ਹੱਕ 'ਚ ਬੋਲਿਆ ਨਾ ਬੋਲਣਾ ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ 3 ਸਾਲ ਰੋਲ ਕੇ ਰੱਖਿਆ ਮਜੀਠੀਏ ਦੇ ਪਰਚਾ ਮੈਂ ਦਰਜ ਕੀਤਾ ਮਜੀਠੀਆ ਜੇਲ ਮੇਲ ਕਰਕੇ ਗਿਆ ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ ਨਾ ਮੈਂ ਕਦੇ ਕਰਾਂ ਨਾ ਉਹ ਮੇਰੇ ਨਾਲ ਕਰੇ ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ ਐਸੀ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੇ ਦੇ ਪਰਚਾ ਦਰਜ ਕੀਤਾ ਸੀ ਇਹ ਅੰਦਰ ਗਿਆ ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ ਸਾਢੇ 3 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ ਉਹਨਾਂ ਨੂੰ ਵਿੱਚ ਨਹੀਂ ਪਾਇਆ ਕਿ ਕੱਲਾ ਮਜੀਠੇ ਨੂੰ ਬੁਲਾਉਂਦੇ ਰਹੇ ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ ਉਹ ਪਰਚਾ ਫੇਲ ਕਰਤਾ ਆ ਜਿਹੜਾ ਹੁਣ ਪਰਚਾ ਹੈ ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ बतौर ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਇਹਦੇ ਚ ਨਸ਼ਿਆਂ ਦੇ ਪੈਸੇਦਾਰ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਬਾਅਦ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕਰਾਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ ਨਸ਼ੇਦਿਆਂ ਨੂੰ ਨਹੀਂ ਕਰਦੀ ਇਹ ਸਹੀ ਗੱਲ ਮੂਰੇ ਨਹੀਂ ਲੇਟਿਆਂਦੇ ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ ਮੇਰੀ ਗਵਾਹੀ ਦੀ ਜ਼ਰੂਰਤ ਹੈ ਮੈਂ ਜੀਟੀਏ ਦੇ ਖਿਲਾਫ ਵੀ ਆ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ ਮੈਂ ਇਸ ਕੋਈ ਵੀ ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ ਉਹਦੇ ਹੱਕ ਉਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਐ ਤੇ ਅੱਗੇ ਨੂੰ ਵੀ ਖੜਾ ਰਹਾਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਐ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ ਤੇ ਉਹ ਅੱਜ ਵੀ ਥੋੜਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹ ਜਿੱਦੇ ਵੀ ਪਰਚਾ ਦਰਜ ਕਰਦੇ ਉਹ ਇੱਕ ਬੜਾ ਤਗੜਾ ਖਿਡਾਰੀ ਐ 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ ਦਾਗੁਰੇ ਤੇ ਕੋਈ ਨਹੀਂ ਲੇਕਿਨ ਉਹਨੂੰ ਵੀ ਠੁਠੇ ਕੇ ਸਾਗੇ ਲਵੇੜਨਾ ਚਾਹੁੰਦੇ ਉਹਦੇ ਬਾਰੇ ਵਿੱਚ ਮੈਂ ਉਹਦੇ ਹੱਕ 'ਚ ਬੋਲਿਆ ਮੇਰਾ ਜੀਠੀਏ ਦੇ ਨਾਲ ਨਾ ਕੋਈ ਡੋਰ ਸਾਂਝੀ ਹੈ ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਰੀਕਾਲ ਹੈ ਨਾ ਮੈਂ ਉਹਨਾਂ ਕਦੇ ਹੱਥ ਮਲਾਵਾ ਨਾ ਮੇਰੇ ਨਾਲ ਗੱਲ ਹੈ ਮੈਂ ਜਿਹੜਾ ਪਰਚਾ ਮੈਂ ਕੀਤਾ ਸੀ ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ ਕੱਲ ਨੂੰ ਵੀ ਸਟੈਂਡ ਕਰਾਂਗਾ ਤੇ ਅੱਗੇ ਨੂੰ ਵੀ ਕਰਾਂਗਾ ਪਰ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਆਪੋ ਚੰ ਕਰਿਆ ਜਿਹੜੀ ਤੁਹਾਡੀ ਇਨਕਵਰੀ ਮੇਰੀ ਇਨਕੁਆਰੀ ਖੋਲਦੇ ਨੂੰ ਤਾਂ ਉਹਨਾਂ ਨੂੰ ਸਾਢੇ 3 ਸਾਲ ਹੋ ਗਏ ਵੀਰੇ ਸਾਢੇ 3 ਸਾਲ ਚ ਦਾ ਮੈਂ ਡਰਿਆ ਹਾਂ ਹੁਣ ਕੋਣ ਕਿਹੜੀ ਇਨਕੁਆਰੀ ਖੋਲਣੀ ਆ ਉਹਨਾਂ ਨੇ ਤਾਂ ਸਾਢੇ 3 ਸਾਲ ਮੇਰਾ ਬਾੜ-ਬਾੜ ਛਾੜ ਲਿਆ ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾੜ ਲਏ ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾੜ ਲਈ ਪੂਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ ਖੈੜ ਦੇ ਨੂੰ ਪੁੱਛ ਲਿਆ ਸਾਰੇ ਪੰਜਾਬ ਦੇ ਨੂੰ ਪੁੱਛ ਲਿਆ ਬਾਹਰਲੇ ਦੇਸ਼ਾਂ 'ਚ ਪੁੱਛ ਲਿਆ ਮੇਰਾ 250 ਏਕੜ ਕਹਿੰਦੇ ਸੀ ਮੈਂ ਕਿਹਾ ਦੱਸੇ ਦਿਓ ਕਿੱਥੇ ਪਿਆ ਆ ਮੈਂ ਉਹ 200 ਏਕੜ ਪਰ ਕਾਗਜੇ ਕਰਾ ਦੋ ਮੈਨੂੰ ਥੋੜੀ ਆਮਦਨ ਤਾਂ ਲੱਗੇ ਮੇਰੇ ਕਹਿੰਦੇ ਸੀ ਮੇਰੇ ਮੁੰਡੇ ਕੋਲ ਕਰੋੜਾਂ ਰੁਪਏ ਦੀਆਂ ਦੋ ਗੱਡੀਆਂ ਆ ਉਹ ਗੱਡੀਆਂ ਦੱਸ ਦੋ ਕਿੱਥੇ ਆ ਯਾਰ ਮੈਂ ਉਹ ਗੱਡੀਆਂ ਆਪਣੇ ਬੰਦੇ ਆਣੇ ਮੁੰਡਾ ਮੇਰਾ ਪੁੱਤ ਜੀ ਦਾ ਪਾਪਾ ਗੱਡੀ ਕਿੱਥੇ ਆ ਜਿਹੜੀ ਉਹ ਕਹਿੰਦੇ ਸੀ ਵੀ 2 ਕਰੋੜ ਕਰੋੜ ਦੀਆਂ ਗੱਡੀਆਂ ਇਹ ਸਾਰਾ ਕੁਝ ਝੂਠ ਤੇ ਖੜਾ ਕਰਦੇ ਇਹਨਾਂ ਦੀ ਅਸਲੀਅਤ ਕੋਈ ਨਹੀਂ ਹੁੰਦੀ ਹਰ ਮੈਂ ਅੱਜ ਵੀ ਕਹਿੰਨਾ ਭਾਈ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਲਿਓ ਇਹ ਮੇਰੇ ਤੇ ਜਿਹੜਾ ਝੂਠ ਦਾ ਪ੍ਰਚਾਰ ਕਰਦੇ ਹੋ ਇਹ ਨਹੀਂ ਚੱਲਣਾ ਪੜੇਗਾ ਉਹ ਵੀਰੇ ਜਿਹੜਾ ਸੱਚ ਬੋਲੇਗਾ ਜੇ ਕੋ ਬੋਲੇ ਸੱਚ ਕੂੜਾ ਚਲ ਜਾਵੇ ਜਿਹੜਾ ਵੀ ਸੱਚ ਬੋਲੇਗਾ ਜਿਹੜਾ ਪੰਜਾਬ ਦੀ ਗੱਲ ਕਰੇਗਾ ਜਿਹੜਾ ਲੋਕਾਂ ਦੀ ਗੱਲ ਕਰੇਗਾ ਉਹਦੇ ਤੇ ਪਰਚਾ ਕਰਨਗੇ ਇਹ ਡਰਾਮਾ ਕਿਆ ਕਰਦੇ ਆ ਪਹਿਲਾਂ ਇਹ ਆਪਣੇ ਬੰਦੇ ਦੇ ਪਰਚਾ ਦਿੰਦੇ ਜਿਵੇਂ ਸਿੰਘਲੇ ਨੇ ਦਿੱਤਾ ਸੀ ਆਪਣੇ ਨਦਾਂ ਦਾ ਪਰਚੇ ਚ ਕੱਢ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਵਾਲਿਆਂ ਦੇ ਦਿੱਤੇ ਉਹ ਰਿਗਾਰਡ ਦੇ ਵਿੱਚ ਵੀ ਦੇਖੋ ਅਸੀਂ ਆਪਣੇ ਤੇ ਵੀ ਦੇਤਾ ਤੇ ਹੁਣ ਪੰਜ ਅਸੀਂ ਆਪੋਜੀਸ਼ਨ ਨਾਲ ਠੋਕਤੇ ਫਿਰ ਆਪਣੇ ਦੇ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਦੇ ਪਹਿਲਾਂ ਸਿੰਗਲੇ ਦੇ ਦਿੱਤਾ ਫਿਰ ਕਾਂਗਰਸੀਆ ਦੇ ਦਿੱਤੇ ਪਰਚੇ ਪੰਜ ਉਹ ਸਿੰਗਲੇ ਦਾ ਸਿਰਫ ਦਿਖਾਉਣ ਵਾਸਤੇ ਸੀ ਬਾਅਦ ਚ ਕੱਢਤਾ ਫਿਰ ਹੁਣ ਕਲੀਨ ਚਿੱਟ ਦੇਤੀ ਬਾਅਦ ਦੇ ਵਿੱਚ ਇਹਨਾਂ ਨੇ ਦਿੱਤਾ ਇੱਕ ਬਠਿੰਡੇ ਦੇ ਐਮਐਲਏ ਤੇ ਫਿਰ ਪੰਜ ਕਾਂਗਰਸ ਦੇ ਦਾ ਹੁਣ ਬਠਿੰਡੇ ਦੇ ਐਮਐਲਏ ਨੂੰ ਕੱਢਤਾ ਹੋਣੇ ਨੇ ਇਹਨੇ ਦਿੱਤਾ ਜਿਲੰਦਰ ਦੇ ਐਮ ਐਲ ਏ ਤੇ ਹੁਣ ਪੰਜ ਸੱਤ ਕਾਂਗਰਸੀਆਂ ਦੇ ਦੇਣਗੇ ਤੇ ਬਾਅਦ ਚ ਆਪਣੇ ਨੂੰ ਕੱਢ ਲੈਣਗੇ ਉਹਨੂੰ ਕਲੀਪ ਜੇਡ ਦੇ ਦੇਣਗੇ ਆ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ ਲੇਕਿਨ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ ਹਾਂ ਹੁਣ ਤੁਸੀਂ ਮੈਨੂੰ ਛੇੜੇ ਲਿਆ ਸਿੰਗਲੇ ਤੇ ਪਰਚਾ ਦਿੱਤਾ ਕਿਹਾ ਕਿ ਆਪ ਮੁੱਖ ਮੰਤਰੀ ਨੇ ਕਿਹਾ ਜੀ ਮੇਰੇ ਕੋਲ ਸਬੂਤ ਹੈ ਮੇਰੇ ਕੋਲ ਆਡੀਓ ਹੈ ਮੇਰੇ ਕੋਲ ਆ ਕੇ ਸਿੰਗਲਾ ਮੰਨ ਗਿਆ ਕਿ ਮੈਂ ਕਰਾਪਸ਼ਨ ਕੀਤੀ ਮੈਂ ਕਮਿਸ਼ਨ ਲਿਆ ਤੇ ਮੈਂ ਇਹਦੇ ਦੇ ਪਰਚਾ ਦੇ ਰਿਹਾ ਮੈਂ ਕਿਸੇ ਨੂੰ ਨਹੀਂ ਬਖਸ਼ਣਾ ਮੈਨੂੰ ਕੇਜਰੀ ਬਾੜ ਨੇ ਵੀ ਕਿਹਾ ਇਹ ਬਖਸ਼ਿਆ ਨਹੀਂ ਜਾਊਗਾ ਪਰਚਾ ਦਵਾਂਗੇ ਇਹਨੇ ਕਰਾਪਸ਼ਨ ਕੀਤੀ ਹੈ ਸਿੰਗਲੇ ਦੇ ਕੇਸ ਦਾ ਗਵਾਹ ਕੌਣ ਹੈ ਮੁੱਖ ਮੰਤਰੀ ਆਪ ਹੈ ਜਿਨੇ ਆਪ ਪਰਚਾ ਦਵਾਇਆ ਉਹੀ ਹੋਮ ਮਿਨਿਸਟਰ ਹੈ ਤੇ ਅੱਜ ਕਲੀਨ ਚਿੱਟ ਕਿਸ ਤਰ੍ਹਾਂ ਮਿਲ ਗਈ ਇਹਦਾ ਮਤਲਬ ਮੁੱਖ ਮੰਤਰੀ ਮੁੱਕਰ ਗਿਆ ਆਪਣੇ ਗਵਾਹੀ ਤੇ ਫਿਰ ਮੁੱਖ ਮੰਤਰੀ ਦੇ ਬਿਆਸਿ ਕਿਉਂ ਨਹੀਂ ਲਗਾਈ ਕਿ ਤੂੰ ਪਹਿਲਾਂ ਝੂਠਾ ਪਰਚਾ ਦਰਜ ਕਰਾਇਆ ਇਹ ਪਰਚਾ ਨੂੰ ਸਾਬਤ ਕਰੇ ਉਹ ਕਲੀਨ ਚਿੱਟ ਦੇਤੀ ਇਹਨਾਂ ਦਾ ਕੋਈ ਦੀਰ ਮਾਨ ਨਹੀਂ ਹੈ ਇਹ ਆਪਣੀ ਬਾਤ ਬੰਦਿਆਂ ਨੂੰ ਪਰਚਾ ਦਾ ਦਿਖਾਉਣ ਵਾਸਤੇ ਦਿੰਦੇ ਆ ਉਹਨਾਂ ਨੂੰ ਬਾਅਦ ਚ ਕਲੀਨ ਕਰ ਦਿੰਦੇ ਤੇ ਸਾਡੇ ਵਰਗੇ ਜਿਹੜੇ ਜਿੰਨੇ ਕਾਂਗਰਸੀ ਹੈ ਜਿੰਨੇ ਆਪੋਜੀਸ਼ਨ ਦੇ ਲੀਡਰ ਹੈ ਉਹਨਾਂ ਨੂੰ ਕਦੀ ਗੇੜ ਚ ਪਾ ਦਿੰਦੇ ਪਰਚਾ ਦੇ ਕੇ ਅਰੋੜ ਨੂੰ ਡੇਰੇ ਦੀ ਕੋਸ਼ਿਸ਼ ਕਰਦੇ ਲੇਕਿਨ ਹਾਈ ਕੋਰਟ ਨੇ ਆਸ਼ੀਰ ਨੂੰ ਵੀ ਬਰੀ ਕਰਤਾ ਹਾਈ ਕੋਰਟ ਨੇ ਅਰੋੜੇ ਨੂੰ ਵੀ ਬਰੀ ਕਰਤਾ ਜਿੰਨੇ ਇਹਨਾਂ ਨੇ ਪਰਚੇ ਦਿੱਤੇ ਕਾਂਗਰਸੀਆਂ ਨੇ ਸਾਰਿਆਂ ਨੇ ਆਖਰ ਨੂੰ ਬਰੀ ਹੋ ਜਾਣਾ ਤੇ ਲੋਕਾਂ ਨੇ ਇਹਨਾਂ ਦੇ ਨਾਸਾ ਭੰਣੀਆਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ ਲੋਕਾਂ ਨੇ ਇਹਨਾਂ ਦੇ ਪਾਥੀਆਂ ਮਾਰਨੇ ਤੁਸੀਂ ਦੇਖਿਓ ਇਹਨਾਂ ਦਾ ਹਾਲ ਕੀ ਹੁੰਦਾ ਜਿਹੜਾ ਇਹਨਾਂ ਨੇ ਕਿਸਾਨਾਂ ਦਾ ਕਰਿਆ ਜਿਹੜਾ ਇਹਨਾਂ ਨੇ ਮਾਸਟਰਾਂ ਦਾ ਕਰਿਆ ਜਿਹੜੇ ਏਮਪਲਾਈ ਦਾ ਕਰ ਰਹੇ ਜਿਹੜਾ ਇਹ ਗਰੀਬ ਦਾ ਕਰ ਰਹੇ ਇਹਨਾਂ ਦਾ ਹੋਣ ਵਾਲੇ ਦਿਨਾਂ ਚ ਹੋਣਾ ਧੰਨਵਾਦ